ਨਮਸਕਾਰ ਦੋਸਤੋ, Horagram ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚਰਚਾ ਕਰਾਂਗੇ ਕਿ ਕੁੰਡਲੀ ਵਿੱਚ ਕਿਹੜੇ-ਕਿਹੜੇ ਦੋ ਗ੍ਰਹਿ ਮਿਲ ਕੇ ਜਾਂ ਤਿੰਨ ਗ੍ਰਹਿ ਮਿਲ ਕੇ ਕਿਹੋ ਜਿਹਾ ਯੋਗ ਬਣਾਉਂਦੇ ਹਨ ਤੇ ਉਹ ਯੋਗ ਜ਼ਿੰਦਗੀ ਉੱਪਰ ਆਪਣਾ ਪ੍ਰਭਾਵ ਕਿਵੇਂ ਦਿਖਾਉਂਦੇ ਹਨ। ਆਓ ਚਰਚਾ ਸ਼ੁਰੂ ਕਰਦੇ ਹਾਂ। ਪਹਿਲਾਂ ਚਰਚਾ ਸ਼ੁਰੂ ਕਰਦੇ ਹਾਂ ਕਿ ਰਾਹੂ ਦੇ ਨਾਲ ਇਹ ਗ੍ਰਹਿ ਮਿਲ ਕੇ ਕਿਹੜੇ-ਕਿਹੜੇ ਯੋਗ ਬਣਾਉਂਦੇ ਹਨ ਜਾਂ ਉਹਨਾਂ ਦੀਆਂ ਜਿਹੜੀਆਂ ਦ੍ਰਿਸ਼ਟੀਆਂ ਆ ਉਹ ਕਿਹੋ ਜਿਹਾ ਪ੍ਰਭਾਵ ਬਣਾਉਂਦੀਆਂ ਹਨ। ਜਿਵੇਂ ਕਿ ਰਾਹੂ ਦੇ ਨਾਲ ਸੂਰਜ ਇੱਕ ਇੱਕ ਘਰ ਇਕੱਠੇ ਹੋ ਜਾਣ ਤਾਂ ਗ੍ਰਹਿਣ ਯੋਗ ਬਣਦਾ ਹੈ। ਦੂਸਰਾ, ਰਾਹੂ ਦੇ ਨਾਲ ਚੰਦਰਮਾ ਮਿਲ ਜਾਵੇ ਤਾਂ ਵੀ ਗ੍ਰਹਿਣ ਯੋਗ ਬਣ ਜਾਂਦਾ ਹੈ। ਰਾਹੂ ਨਾਲ ਗੁਰੂ ਮਿਲ ਜਾਵੇ ਤਾਂ ਗੁਰੂ ਚੰਡਾਲ ਯੋਗ ਬਣ ਜਾਂਦਾ ਹੈ। ਰਾਹੂ ਨਾਲ ਮੰਗਲ ਮਿਲ ਜਾਵੇ ਤੇ ਅੰਗਾਰਿਕਾ ਯੋਗ ਬਣ ਜਾਂਦਾ ਹੈ। ਰਾਹੂ ਨਾਲ ਸ਼ੁੱਕਰ ਮਿਲ ਜਾਵੇ ਤਾਂ ਲਪਟ ਯੋਗ ਬਣ ਜਾਂਦਾ ਹੈ। ਰਾਹੂ ਨਾਲ ਸ਼ਨੀ ਮਿਲ ਜਾਵੇ ਤਾਂ ਸ਼ਰਾਪਿਤ ਯੋਗ ਬਣ ਜਾਂਦਾ ਹੈ। ਅਗਰ ਰਾਹੂ ਨਾਲ ਬੁੱਧ ਮਿਲ ਜਾਵੇ ਤਾਂ ਇਹਨੂੰ ਕਹਿੰਦੇ ਆ ਜਗਾੜੂ ਯੋਗ। ਆਦਮੀ ਜਗਾੜ ਲਾ ਕੇ ਆਪਣਾ ਸਾਰਾ ਕਾਰੋਬਾਰ ਕਰ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਚਰਚਾ ਕਰਦੇ ਹਾਂ ਜਿਹੜੇ ਵੰਸ਼ਨਾਸ਼ਕ ਯੋਗ ਕਿਵੇਂ ਬਣਦੇ ਹਨ, ਜਿਨ੍ਹਾਂ ਦੀ ਔਲਾਦ ਜਿਹੜੀ ਆ ਗਲਤ ਕੰਮਾਂ 'ਚ ਜਾਂ ਔਲਾਦ ਪੈਦਾ ਹੋਣ ਤੋਂ ਪਹਿਲਾਂ ਹੀ ਅਬੋਰਸ਼ਨ ਹੋ ਜਾਣਾ, ਉਹਨਾਂ ਦੇ ਪਿੱਛੇ ਕੀ ਕਾਰਨ ਹੈ ਜੋਤਿਸ਼ ਦੇ ਅਨੁਸਾਰ, ਉਸ ਬਾਰੇ ਚਰਚਾ ਕਰਦੇ ਹਾਂ। ਦਸਵੇਂ ਘਰ ਦਾ ਚੰਦਰਮਾ ਹੋਵੇ, ਸੱਤਵੇਂ ਘਰ ਸ਼ੁੱਕਰ ਹੋਵੇ, ਚੌਥੇ ਘਰ ਪਾਪੀ ਗ੍ਰਹਿ ਰਾਹੂ, ਸ਼ਨੀ, ਕੇਤੂ, ਮੰਗਲ ਹੋਵੇ ਤਾਂ ਵੀ ਵੰਸ਼ਨਾਸ਼ਕ ਯੋਗ ਬਣ ਜਾਂਦਾ ਹੈ, ਜਿਸ ਵਿੱਚ ਵੰਸ਼ ਦਾ ਨਾਸ਼ ਹੋ ਜਾਂਦਾ ਹੈ। ਇਸ ਦਾ ਦੂਸਰਾ ਪੁਆਇੰਟ ਦੇਖਦੇ ਹਾਂ। ਜੇਕਰ ਪਹਿਲੇ ਘਰ ਬ੍ਰਹਸਪਤੀ ਅਤੇ ਚੰਦਰਮਾ ਹੋਵੇ, ਸੱਤਵੇਂ ਘਰ ਸ਼ਨੀ ਜਾਂ ਮੰਗਲ ਹੋਵੇ ਤਾਂ ਇਹ ਵੀ ਵੰਸ਼ਨਾਸ਼ਕ ਯੋਗ ਬਣ ਜਾਂਦਾ ਹੈ। ਇਸ ਦਾ ਤੀਸਰਾ ਪੁਆਇੰਟ ਦੇਖਦੇ ਹਾਂ। ਸ਼ੁੱਕਰ ਮੰਗਲ ਜਾਂ ਸ਼ੁੱਕਰ ਸ਼ਨੀ ਸੱਤਵੇਂ ਘਰ ਹੋਵੇ ਤਾਂ ਵੀ ਵੰਸ਼ ਨਾਸ਼ਕ ਯੋਗ ਬਣ ਜਾਂਦਾ ਹੈ। ਅੱਗੇ ਦੇਖਦੇ ਹਾਂ ਆਪਾਂ ਮਰਦ ਜਨਾਨੀ ਨਾਸ਼ਕ ਯੋਗ। ਜਿਵੇਂ ਤੁਸੀਂ ਜਾਣਦੇ ਹੋ, ਕਿਸੇ ਨਵੇਂ ਵਿਆਹੇ ਜੋੜੇ ਦਾ ਵਿਆਹ ਹੁੰਦਾ ਹੈ, ਉਹਨਾਂ ਵਿੱਚੋਂ ਇੱਕ ਬੰਦੇ ਦੀ ਅਚਾਨਕ ਡੈਥ ਹੋ ਜਾਂਦੀ ਹੈ ਜਾਂ ਐਕਸੀਡੈਂਟ ਨਾਲ ਕਿਸੇ ਵੀ ਕਾਰਨ ਇੱਕ ਆਦਮੀ ਜਾਂ ਇੱਕ ਔਰਤ ਦੋਨਾਂ ਵਿੱਚੋਂ ਚਲਾ ਜਾਂਦਾ ਹੈ। ਉਹ ਕਿਉਂ ਜਾਂਦਾ ਹੈ, ਉਸ ਦੇ ਬਾਰੇ ਅੱਜ ਚਰਚਾ ਕਰਦੇ ਹਾਂ।
ਜੇਕਰ ਸੂਰਜ ਦੇ ਨਾਲ ਪਾਪੀ ਗ੍ਰਹਿ ਹੋਵੇ ਅਤੇ ਸ਼ੁੱਕਰ ਤੋਂ ਚੌਥੇ, ਸੱਤਵੇਂ, ਅੱਠਵੇਂ ਜਾਂ ਬਾਰ੍ਹਵੇਂ ਘਰ ਵਿੱਚ ਮੰਗਲ ਹੋਵੇ ਤਾਂ ਇਹ ਯੋਗ ਉਤਪੰਨ ਹੁੰਦਾ ਹੈ। ਇਸ ਦਾ ਦੂਸਰਾ ਪੁਆਇੰਟ, ਜੇਕਰ ਚੰਦਰਮਾ ਦੇ ਨਾਲ ਪਾਪੀ ਗ੍ਰਹਿ ਹੋਵੇ ਅਤੇ ਸ਼ੁੱਕਰ ਤੋਂ ਸੱਤਵੇਂ, ਅੱਠਵੇਂ ਮੰਗਲ ਹੋਵੇ ਜਾਂ ਸ਼ੁੱਕਰ ਨਾਲ ਮੰਗਲ ਹੋਵੇ ਜਾਂ ਸ਼ੁੱਕਰ ਮੰਗਲ ਇਕੱਠੇ ਹੋਣ ਤਾਂ ਵੀ ਇਹ ਮਰਦ ਜਨਾਨੀ ਨਾਸ਼ਕ ਯੋਗ ਬਣ ਜਾਂਦਾ ਹੈ। ਇਸ ਤੋਂ ਅੱਗੇ ਦੇਖਦੇ ਹਾਂ ਕਿ ਕੰਗਾਲ ਯੋਗ ਕਿਵੇਂ ਬਣਦਾ ਹੈ। ਜੇਕਰ ਤੀਸਰੇ ਘਰ ਮਿਥੁਨ ਦਾ ਸ਼ਨੀ ਹੋਵੇ ਤਾਂ ਕੰਗਾਲ ਯੋਗ ਉਤਪੰਨ ਹੁੰਦਾ ਹੈ, ਗਰੀਬੀ ਯੋਗ ਬਣਦਾ ਹੈ। ਦੂਸਰਾ ਪੁਆਇੰਟ, ਜੇਕਰ ਗੁਰੂ ਸੱਤਵੇਂ ਘਰ ਹੋਵੇ, ਸ਼ਨੀ ਤੀਜੇ ਘਰ ਹੋਵੇ ਤਾਂ ਵੀ ਇਹ ਕੰਗਾਲ ਯੋਗ ਜਾਂ ਗਰੀਬੀ ਯੋਗ ਬਣ ਜਾਂਦਾ ਹੈ। ਇਸ ਤਰ੍ਹਾਂ ਇਹ ਕੁੰਡਲੀ ਵਿੱਚ ਯੋਗ ਬਣ ਜਾਂਦੇ ਹਨ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਾਂਗੇ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।